ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, sweater, ladies cardigan, blouse, skivvy, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। ਦਸ ਸਲਾਈਆਂ ਦਾ ਡਿਜ਼ਾਈਨ ਹੈ। ਇੱਥੇ ਮੈਂ ਦਸ ਸਲਾਈਆਂ ਡਿਜ਼ਾਈਨ ਦੀਆਂ ਬਣਾਈਆਂ, ਇਹਦੇ ਉੱਪਰ ਹੀ ਮੈਂ ਤੁਹਾਨੂੰ ਦਸ ਸਲਾਈਆਂ ਹੋਰ ਜਿਹੜੀਆਂ ਰਿਪੀਟ ਕਰਕੇ ਵਿਖਾਉਂਗੀ। ਇਹ ਨੀਚੇ ਮੈਂ ਛੋਟਾ ਜਿਹਾ ਬਾਰਡਰ ਬਣਾਇਆ ਹੈ, ਉਸ ਤੋਂ ਬਾਅਦ ਦਸ ਸਲਾਈਆਂ ਡਿਜ਼ਾਈਨ ਦੀਆਂ ਬਣਾਈਆਂ, ਠੀਕ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਆਸਾਨੀ ਨਾਲ ਜਿਹੜਾ ਬਣਾ ਸਕੋ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਆਪਾਂ ਚਾਰ ਦੇ ਮਲਟੀਪਲ ਤਿੰਨ ਕੁੰਡੇ ਵਾਧੂ ਰੱਖਣੀ ਹੈ, ਠੀਕ ਹੈ। ਜਿਵੇਂ ਦੋ, ਚਾਰ, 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 ਲਾਸਟ ਤੇ ਤਿੰਨ ਕੁੰਡੇ ਵਾਧੂ ਰੱਖ ਲੈਣੇ ਆ ਤੇ ਦੋ ਕੁੰਡੇ ਆਪਾਂ ਇੱਕ ਇੱਧਰ ਕੰਨੀ ਤੇ ਰੱਖਣਾ, ਇੱਕ ਇੱਧਰ ਕੰਨੀ ਤੇ, ਠੀਕ ਹੈ। ਇਸ ਤਰ੍ਹਾਂ ਆਪਣਾ ਡਿਜ਼ਾਈਨ ਆ ਜਿਹੜਾ ਸੈੱਟ ਹੋ ਜਾਂਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਕਿਸੇ ਪ੍ਰੋਜੈਕਟ ਤੇ ਪਾਵਾਂਗੇ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਤੁਸੀਂ ਕੋਈ ਵੀ ਆਪਣੀ ਪਸੰਦੀਦਾ ਬਾਰਡਰ ਬਣਾਇਆ ਹੋਊਗਾ ਨੀਚੇ, ਉਸ ਤੋਂ ਬਾਅਦ ਜਿਹੜੇ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਤੁਸੀਂ ਇਸ ਤਰ੍ਹਾਂ ਸ਼ੁਰੂ ਕਰ ਲੈਣੀ ਹੈ। ਇੱਕ ਕੁੰਡਾ ਉਤਾਰੋ ਕੰਨੀ ਵਾਲਾ, ਠੀਕ ਹੈ। ਇਸ ਤਰ੍ਹਾਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਵਾਧੂ ਕੁੰਡਾ ਆਪਣਾ ਦੋਨਾਂ ਕੰਨੀਆਂ ਤੇ ਇੱਕ ਇੱਕ ਕੁੰਡਾ ਜਿਹੜਾ ਆਪਣਾ ਵਾਧੂ, ਠੀਕ ਹੈ। ਹੁਣ ਚਾਰ ਚਾਰ ਕੁੰਡਿਆਂ ਦਾ ਅੱਗੇ ਡਿਜ਼ਾਈਨ ਚੱਲਣਾ ਆਪਣਾ। ਚਾਰ ਕੁੰਡਿਆਂ ਵਿੱਚੋਂ ਇੱਕ, ਦੋ, ਤਿੰਨ ਕੁੰਡੇ ਸਿੱਧੇ ਆ ਗਏ, ਠੀਕ ਹੈ। ਇੱਕ ਸਲਿੱਪ ਇਸ ਤਰ੍ਹਾਂ ਕਰ ਲੈਣਾ। ਸਲਿੱਪ ਆਪਾਂ ਇਸ ਤਰ੍ਹਾਂ ਕੁੰਡਾ ਕਰਦੇ ਹਾਂ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਆ, ਥ੍ਰੈਡ ਪਿੱਛੇ ਕਰਕੇ, ਫਿਰ ਥ੍ਰੈਡ ਪਿੱਛੇ ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਆਪਾਂ ਇਸ ਤਰ੍ਹਾਂ ਥ੍ਰੈਡ ਪਿੱਛੇ ਕਰਕੇ ਇਸ ਤਰ੍ਹਾਂ ਸਲਿੱਪ ਕਰ ਲੈਣਾ, ਠੀਕ ਹੈ। ਫਿਰ ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ। ਲਾਸਟ ਵਾਲਾ ਕੁੰਡਾ ਹੁਣ ਆਪਾਂ ਸਿੱਧੀ ਸਿਲਾਈ ਹੈ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਵਾਧੂ ਕੁੰਡਾ ਉਤਾਰ ਕੇ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ, ਤਿੰਨ ਸਿੱਧੇ ਇੱਕ ਸਲਿੱਪ, ਤਿੰਨ ਸਿੱਧੇ ਇੱਕ ਸਲਿੱਪ, ਇਸ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਹੋ ਗਈ। ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਇਹਦੀਆਂ ਉਲਟੀਆਂ ਹੀ ਬਣਨੀਆਂ, ਠੀਕ ਹੈ। ਇਸ ਤਰ੍ਹਾਂ ਇੱਕ ਸਿਲਾਈ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਫਿਰ ਉਲਟੇ ਪਾਸੇ ਤੋਂ ਆਪਾਂ ਸਾਰੀਆਂ ਸਿਲਾਈਆਂ ਇਸੇ ਤਰ੍ਹਾਂ ਬਣਾਉਣੀਆਂ। ਸਲਿੱਪ ਕੀਤਾ ਕੁੰਡਾ ਵੀ ਆਪਾਂ ਉਲਟਾ ਬਣਾਉਣਾ, ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ ਇਸ ਤਰ੍ਹਾਂ।
ਬਹੁਤ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਇਸ ਨੂੰ ਸੈੱਟ ਕਰ ਸਕਦੇ ਹੋ ਤੁਸੀਂ। ਉਲਟੇ ਪਾਸੇ ਤੋਂ ਆਪਾਂ ਸਾਰੀਆਂ ਸਲਾਈਆਂ ਇਸੇ ਤਰ੍ਹਾਂ ਬਣਾਉਣੀਆਂ ਉਲਟੀਆਂ, ਠੀਕ ਹੈ। ਤੀਸਰੀ ਸਿਲਾਈ ਸਿੱਧੇ ਪਾਸੇ ਤੋਂ, ਇੱਕ ਕੁੰਡਾ ਉਤਾਰਿਆ, ਫਿਰ ਆਪਣਾ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਹੈ ਪਹਿਲੀ ਸਿਲਾਈ ਦੀ ਤਰ੍ਹਾਂ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ। ਤੀਸਰੀ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰਨੀ ਹੈ ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ। ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਠੀਕ ਹੈ। ਇਸ ਤਰ੍ਹਾਂ ਲਾਸਟ ਵਾਲਾ ਕੁੰਡਾ ਇਹਨੂੰ ਆਪਾਂ ਬਣਾ ਲਾਂਗੇ ਇਸ ਤਰ੍ਹਾਂ ਸਿੱਧਾ। ਚੌਥੀ ਸਿਲਾਈ ਸਾਰੀ ਉਲਟ ਪਾਸੇ ਤੋਂ ਉਲਟੀ ਬਣਾਵਾਂਗੇ। ਪਹਿਲਾਂ ਮੈਂ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ। ਪੰਜਵੀਂ ਸਿਲਾਈ ਹੁਣ ਆਪਣੀ ਸਿੱਧੇ ਪਾਸੇ ਤੋਂ, ਇੱਕ ਉਤਾਰਿਆ, ਤਿੰਨ ਸਿੱਧੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ, ਇੱਕ ਸਲਿੱਪ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਛੇਵੀਂ ਸਿਲਾਈ ਉਲਟੀ ਬਣਾ ਲਾਂਗੇ ਸਾਰੀ, ਠੀਕ ਹੈ। ਹੁਣ ਆਪਣੀ ਸੱਤਵੀਂ ਸਿਲਾਈ ਆ ਗਈ, ਤਾਂ ਧਿਆਨ ਨਾਲ ਦੇਖਿਓ ਸੱਤਵੀਂ ਸਿਲਾਈ, ਕਿਉਂਕਿ ਛੇ ਸਿਲਾਈਆਂ ਤਾਂ ਆਪਣੀਆਂ ਸੇਮ ਹੀ ਸੀ। ਜਿਹੜੀ ਸੱਤਵੀਂ ਸਿਲਾਈ ਹੈ ਇੱਥੇ ਡਿਜ਼ਾਈਨ ਚੇਂਜ ਹੋਊਗਾ। ਇੱਕ ਕੁੰਡਾ ਕੰਨੀ ਵਾਲਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਹੁਣ ਅੱਗੇ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਤਿੰਨ ਕੁੰਡੇ ਜਿਹੜੇ ਆਪਾਂ ਸਿੱਧੇ ਬਣਾਏ ਸੀ, ਹੁਣ ਸੱਤਵੀਂ ਸਿਲਾਈ 'ਚ ਇੱਕ, ਦੋ, ਇਹ ਤਿੰਨ ਕੁੰਡੇ ਉਲਟੇ ਬਣਾਵਾਂਗੇ। ਥ੍ਰੈਡ ਕਰਾਂਗੇ ਪਿੱਛੇ, ਜਿਹੜਾ ਕੁੰਡਾ ਸਲਿੱਪ ਕਰਦੇ ਆ ਰਹੇ ਹਾਂ ਉਹਨੂੰ ਸਲਿੱਪ ਕਰਾਂਗੇ। ਥ੍ਰੈਡ ਕੀਤਾ ਅੱਗੇ, ਚਾਰ ਕੁੰਡੇ ਹੋ ਗਏ, ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ ਕੁੰਡੇ ਉਲਟੇ, ਥ੍ਰੈਡ ਪਿੱਛੇ, ਇੱਕ ਸਲਿੱਪ, ਤਿੰਨ ਕੁੰਡੇ ਉਲਟੇ, ਇੱਕ ਸਲਿੱਪ, ਤਿੰਨ ਕੁੰਡੇ ਉਲਟੇ, ਥ੍ਰੈਡ ਪਿੱਛੇ ਇੱਕ ਸਲਿੱਪ, ਥ੍ਰੈਡ ਅੱਗੇ ਤਿੰਨ ਕੁੰਡੇ ਉਲਟੇ, ਥ੍ਰੈਡ ਪਿੱਛੇ ਇੱਕ ਸਲਿੱਪ, ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ, ਠੀਕ ਹੈ। ਸੱਤ ਸਿਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਹੁਣ ਅੱਠਵੀਂ ਸਿਲਾਈ, ਅੱਠਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾਵਾਂਗੇ, ਕਿਉਂਕਿ ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਜਿਹੜੀਆਂ ਇਹਦੀਆਂ ਉਲਟੀਆਂ ਹੀ ਬਣਦੀਆਂ। ਇਸ ਲਈ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਆ। ਸਿੱਧੇ ਪਾਸੇ ਤੋਂ ਆਪਾਂ ਡਿਜ਼ਾਈਨ ਬਣਾਉਣਾ, ਉਲਟ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਉਲਟੀਆਂ ਹੀ ਬਣਾਉਣੀਆਂ। ਹੁਣ ਆਪਾਂ ਨੌਵੀਂ ਸਿਲਾਈ ਬਣਾਵਾਂਗੇ, ਸੱਤਵੀਂ ਦੀ ਤਰ੍ਹਾਂ ਬਣਾਉਣੀ ਹੈ। ਇੱਕ ਉਤਾਰ ਕੇ ਅੱਗੇ ਚਾਰ ਕੁੰਡਿਆਂ ਤੇ ਡਿਜ਼ਾਈਨ ਆ, ਤਿੰਨ ਕੁੰਡੇ ਉਲਟੇ ਬਣਾ ਲਾਂਗੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਸਲਿੱਪ, ਥ੍ਰੈਡ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਇੱਕ ਸਲਿੱਪ, ਤਿੰਨ ਕੁੰਡੇ ਉਲਟੇ, ਇੱਕ ਸਲਿੱਪ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਲਿੱਪ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ ਹੈ, ਠੀਕ ਹੈ। ਨੌ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਦਸਵੀਂ ਸਿਲਾਈ, ਦਸਵੀਂ ਤੇ ਲਾਸਟ ਸਿਲਾਈ ਉਲਟ ਪਾਸੇ ਤੋਂ ਉਸੇ ਤਰ੍ਹਾਂ ਸਾਰੀ ਸਿਲਾਈ ਉਲਟੀ ਬਣਾਵਾਂਗੇ। ਦਸਾਂ ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇਹੀ ਦਸ ਸਿਲਾਈਆਂ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਵਾਂਗੇ ਤੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਜਿਹੜੀ ਨੋਟੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਦਸ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਡੱਬੀ ਬਣਦੀ ਜਾਂਦੀ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ।
ਤੇ ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਇਹ ਡਿਜ਼ਾਈਨ ਹੈ ਤੇ ਮੇਰੇ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਠੀਕ ਹੈ। ਇਹਦੇ ਨਾਲ ਹੌਸਲਾ ਮਿਲਦਾ ਜਦੋਂ ਤੁਸੀਂ ਕਮੈਂਟ ਕਰਕੇ ਦੱਸਦੇ ਹੋ ਤਾਂ ਜਿਹੜਾ ਇੱਕ ਹੌਸਲਾ ਜਿਹਾ ਮਿਲਦਾ, ਠੀਕ ਹੈ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।